Sikh li center Fatehgarh ਵਿੱਚ, ਸਿਖਲਾਈ ਸੈਂਟਰ ਫਤਿਹਗੜ੍ਹ ਵਿੱਚ Relation ਦੀ ਭਰਤੀ ਹੋ ਰਹੀ ਹੈ। ਜਿਨ੍ਹਾਂ ਦੇ ਬ੍ਰਦਰ ਜਾਂ ਫਾਦਰ ਸਰਵਿਸ ਕਰਦੇ ਨੇ ਜਾਂ ਰਿਟਾਇਰ ਹੋ ਚੁੱਕੇ ਨੇ, ਜਿਨ੍ਹਾਂ ਬੱਚਿਆਂ ਦਾ ਫਤਿਹਗੜ੍ਹ ਸਿਖਲਾਈ ਸੈਂਟਰ ਦਾ Relation ਸਰਟੀਫਿਕੇਟ ਬਣਿਆ ਹੈ, ਉਹ ਇਹ ਭਰਤੀ ਦੇਖ ਸਕਦੇ ਨੇ। ਭਰਤੀ ਦੀ ਤਰੀਕ ਹੈ ਜੀ ਦੋ ਦਸੰਬਰ ਤੋਂ ਲੈ ਕੇ ਦਸ ਦਸੰਬਰ ਤੱਕ। ਫਤਿਹਗੜ੍ਹ ਸੈਂਟਰ ਜੋ ਉੱਤਰ ਪ੍ਰਦੇਸ਼ ਵਿੱਚ ਹੈ, ਜਿਨ੍ਹਾਂ ਦਾ Relation ਬਣਿਆ ਹੋਇਆ ਸਿਖਲਾਈ ਸੈਂਟਰ ਦਾ, ਉਹ ਬੱਚੇ ਇਹ ਭਰਤੀ ਦੇਖ ਸਕਦੇ ਨੇ। ਔਰ ਦੂਸਰੀ ਭਰਤੀ ਹੈ ਜੀ arty center ਹੈਦਰਾਬਾਦ ਵਿੱਚ। ਇਹ ਭਰਤੀ ਨੌਂ ਦਸੰਬਰ ਤੋਂ ਲੈ ਕੇ ਚੌਦਾਂ ਦਸੰਬਰ ਤੱਕ ਹੈ। ਇਹਦੇ ਵਿੱਚ ਕੋਈ ਵੀ ਭਰਤੀ ਦੇਖ ਸਕਦਾ ਹੈ ਜਿਹਦਾ Relation ਸਰਟੀਫਿਕੇਟ ਬਣਿਆ ਹੈ। Relation ਸਰਟੀਫਿਕੇਟ ਉਹ ਹੁੰਦਾ ਹੈ ਜਿਨ੍ਹਾਂ ਦੇ ਪਿਤਾ ਜੀ ਜਾਂ ਬ੍ਰਦਰ ਆਰਮੀ ਵਿੱਚ ਜੌਬ ਕਰਦੇ ਨੇ ਜਾਂ ਕਰ ਚੁੱਕੇ ਨੇ, ਉਹਨਾਂ ਦਾ ਇਹ ਸਰਟੀਫਿਕੇਟ ਹੁੰਦਾ, ਉਹ ਬੱਚੇ ਭਰਤੀ ਦੇਖ ਸਕਦੇ ਨੇ। ਪਲੱਸ ਉਹ ਬੱਚੇ ਭਰਤੀ ਦੇਖ ਸਕਦੇ ਨੇ ਜਿਨ੍ਹਾਂ ਕੋਲ ਨੈਸ਼ਨਲ ਲੈਵਲ ਦਾ ਸਪੋਰਟਸ ਸਰਟੀਫਿਕੇਟ ਹੈਗਾ ਵਾ, ਦੋ ਸਾਲ ਪੁਰਾਣਾ ਹੋਣਾ ਚਾਹੀਦਾ, ਓਰੀਜਨਲ ਸਰਟੀਫਿਕੇਟ ਹੋਣਾ ਚਾਹੀਦਾ, ਉਹ ਇਹ ਭਰਤੀਆਂ ਦੇਖ ਸਕਦੇ ਨੇ। ਭਰਤੀ ਦੇਖਣ ਤੋਂ ਬਾਅਦ ਸਾਡੇ ਕੋਲ ਆਓ ਇੱਥੇ ਅੰਮ੍ਰਿਤਸਰ ਨੇੜੇ ਛੇਹਰਟਾ ਚੌਕ, ਗੁਰਲਾਲ ਅਕੈਡਮੀ। ਅਸੀਂ ਪੇਪਰ ਦੀ ਤਿਆਰੀ ਕਰਾਵਾਂਗੇ ਤੁਹਾਨੂੰ ਬਿਲਕੁਲ ਬੇਸਿਕ ਲੈਵਲ ਮੈਥ ਤੋਂ ਲੈ ਕੇ, ਨਾਲ ਹੀ ਤੁਹਾਨੂੰ ਜੀਕੇ ਦੀ ਵੀ ਤਿਆਰੀ ਕਰਾਵਾਂਗੇ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਇੱਥੇ ਤੁਹਾਨੂੰ ਤਿਆਰੀ ਕਰਾਵਾਂਗੇ। ਆ ਜਾਣਕਾਰੀ ਉਹਨਾਂ ਬੱਚਿਆਂ ਤੱਕ ਸ਼ੇਅਰ ਕਰ ਦਿਓ ਜਿਹੜੇ ਬੱਚਿਆਂ ਨੂੰ ਇਹਦੀ ਜ਼ਰੂਰਤ ਹੈ ਜੀ। ਸਤਿ ਸ਼੍ਰੀ ਅਕਾਲ ਜੀ।